ਹੈਲੋ ਗਾਇਸ, ਰਾਤ ਦੇ 11:30 ਦਾ ਟਾਈਮ ਆ ਤੇ ਬਾਹਰ ਸਾਡੇ ਬਹੁਤ ਜ਼ਿਆਦੀਆਂ ਰੌਣਕਾਂ ਲੱਗੀਆਂ ਹੋਈਆਂ ਕਿਉਂਕਿ ਰਾਮਲੀਲਾ ਚੱਲਣ ਡਈ ਆ। ਤੇ ਬਾਕੀ ਆਪਾਂ ਸਾਰੇ ਜਣੇ ਥੱਲੇ ਸੁੱਤੇ ਆ, ਥੱਲੇ ਗੱਦੇ ਗੁੱਦੇ ਸੁੱਟੇ ਆ ਕਿਉਂਕਿ ਆਪਾਂ ਕਮਰਾ ਸਾਰਾ ਵਿਹਲਾ ਕਰਤਾ ਆ। ਤੇ ਕਮਰੇ 'ਚ ਆਪਾਂ ਹੁਣ ਮਤਲਬ ਕਿ ਦੀਵਾਲੀ ਕਰਕੇ ਥੋੜਾ ਤਿਆਰੀਆਂ ਕਰਾਉਣ ਲੱਗੇ ਆ, ਸਾਫ ਸਫਾਈ। ਹਾਂਜੀ, ਦੇਖੋ ਸਾਰਾ ਕਮਰਾ ਆਪਾਂ ਵਿਹਲਾ ਕਰਤਾ ਆ ਤੇ ਬਾਕੀ ਆਪਾਂ ਸਾਰੇ ਜਣੇ ਥੱਲੇ ਸੁੱਤੇ ਆ, ਥੱਲੇ ਬਿਸਤਰੇ ਲਾਏ ਹੋਏ ਆ ਤੇ ਮਿਸਤਰੀ ਆਏ ਨਹੀਂ। ਦੇਖੋ ਬਾਰੀਆਂ ਦਾ ਬੁਰਾ ਹਾਲ ਆ ਤੇ ਬਾਰੀਆਂ ਬੁਰੀਆਂ ਸਾਰੀਆਂ ਲਾਹ ਦੇਣੀਆਂ, ਮਿਸਤਰੀ ਲਾਉਣੇ ਆ ਤੇ ਪਰਦੇ ਪੁਰਦੇ ਵੀ ਲਾਹ ਲਏ ਆ। ਤੇ ਆਪਾਂ ਥੋੜੀ ਕਮਰੇ ਦੀ ਸੈਟਿੰਗ ਕਰਨੀ ਆ, ਜੋ ਕਿ ਹੁਣ ਆਪਾਂ ਬਹੁਤ ਹੀ ਅੱਜ ਮਿਹਨਤ ਕੀਤੀ ਸਾਰਿਆਂ ਨੇ, ਸਮਾਨ ਬਾਹਰ ਕੱਢਿਆ ਵਾ। ਤੇ ਹੁਣ ਮਤਲਬ ਕਿ ਫਿਰ ਆਪਾਂ ਤਾਂ ਕਰਕੇ ਥੱਲੇ ਬਿਸਤਰੇ ਬੁਸਤਰੇ ਵਿਛਾ ਲਏ ਆ ਤੇ ਬੈੱਡ ਬਾਹਰ ਕੱਢਤਾ ਵਾ ਤੇ ਹੁਣ ਮਿਸਤਰੀ ਲੱਗਣਗੇ ਤੇ ਫਿਰ ਆਪਣਾ ਕੰਮ ਹੋਊਗਾ ਸਟਾਰਟ। ਦੀਵਾਲੀ ਵੇਖੋ, ਦੀਵਾਲੀ ਤੋਂ ਪਹਿਲਾਂ ਪਹਿਲਾਂ ਹੋਊਗਾ ਕਿ ਦੀਵਾਲੀ ਤੋਂ ਬਾਅਦ ਹੋਊਗਾ, ਕਿਉਂਕਿ ਕੰਮ ਬਹੁਤ ਜ਼ਿਆਦਾ ਵਾ। ਤੇ ਇਸ ਕਰਕੇ ਆਪਾਂ ਹੁਣ ਸਫਾਈਆਂ ਕਰਾਉਣ ਲੱਗੇ ਆ ਦੀਵਾਲੀ ਦੀਆਂ। ਤੇ ਬਾਕੀ ਬਾਹਰ ਬਹੁਤ ਜ਼ਿਆਦਾ ਰੌਣਕ ਆ, ਰਾਮਲੀਲਾ ਚੱਲਣ ਡਈ ਆ। ਹਾਂਜੀ, ਜਿਵੇਂ ਆਪਣੇ ਘਰੇ ਵਿਆਹ ਰੱਖਿਆ ਹੋਵੇ, ਜਿਵੇਂ ਥੱਲੇ ਬਿਸਤਰੇ ਵਿਛਾਈ ਦੇ ਆ, ਬਸ ਆਪਣਾ ਹਾਲ ਚਾਲ ਮਾਹੌਲ ਚਾਲ ਉਵੇਂ ਬਣਿਆ ਪਿਆ, ਕਿਉਂਕਿ ਆਪਾਂ ਬਹੁਤ ਜ਼ਿਆਦਾ ਕਮਰੇ ਦੀ ਬੁਰੀ ਹਾਲਤ ਆ। ਤੇ ਜਦੋਂ ਆਪਾਂ ਕਮਰੇ ਦੀ ਤਿਆਰੀ ਕਰ ਲਈ, ਫਿਰ ਤੁਹਾਨੂੰ ਦਿਖਾਵਾਂਗੇ। ਹੁਣ ਤੁਸੀਂ ਧਿਆਨ ਨਾਲ ਦੇਖੋ, ਸਾਡਾ ਕਮਰਾ ਬੁਰੇ ਹਾਲਾਤ ਹੋਏ ਪਏ ਆ। ਉਹ ਦੇਖੋ ਬੂਹੇ ਦੇ ਵਿੱਚ ਟੁੱਟਾ ਪਿਆ, ਮਤਲਬ ਪਾਣੀ ਬਾਹਰੋਂ ਆਉਂਦਾ ਉਸ ਕਰਕੇ। ਤੇ ਬਾਰੀਆਂ ਦਾ ਬੁਰਾ ਹਾਲ ਆ। ਅਸੀਂ ਅਖਬਾਰਾਂ ਲਾਈ ਦੀਆਂ ਸੀ, ਬਾਹਰੋਂ ਬਹੁਤ ਜ਼ਿਆਦਾ ਚਾਨਣ ਆਉਂਦਾ ਸੀ ਤੇ ਮਤਲਬ ਕਿ ਅਖਬਾਰਾਂ ਲਾ ਲਾ ਕੇ ਟਾਈਮ, ਹੁਣ ਆਪਾਂ ਬਾਰੀਆਂ ਬੰਦ ਕਰਾ ਦੇਣੀਆਂ। ਤੇ ਬਾਕੀ ਇਧਰੋਂ ਬੈੱਡ ਬੁੱਡ ਕੱਢਤਾ ਵਾ ਤੇ ਕਾਫੀ ਜ਼ਿਆਦਾ ਖਿਲਾਰੇ ਆ ਤੇ ਆਪਾਂ ਇੱਥੇ ਸੁੱਤੇ ਸੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਬਹੁਤ ਜ਼ਿਆਦਾ ਘਰ ਵਿੱਚ ਖਿਲਾਰੇ ਆ। ਤੇ ਇੱਧਰ ਬੇਲਪੂਰੀ ਆ ਗਈ ਆ।
ਕੀ ਲਿਆਦਾ? ਲਿਆਈ, ਲਿਆਈ। ਤੇ ਇੱਧਰ ਦੇਖੋ ਬਹੁਤ ਖਲਾਰਾ ਆ, ਆਪਾਂ ਟੀਨਾਂ ਟੂਨਾਂ ਸਾਰੀਆਂ ਪੁੱਟ ਦੇਣੀਆਂ ਤੇ ਕੀ ਬਣਦਾ ਇੱਥੋਂ ਵਿਖਾਵਾਂਗੇ ਤੁਹਾਨੂੰ। ਤੇ ਬਹੁਤ ਜ਼ਿਆਦਾ ਖਲਾਰੇ ਆ ਘਰ ਦੇ ਵਿੱਚ। ਤੇ ਬਾਕੀ ਇਹ ਸਾਡਾ ਦੂਸਰਾ ਕਮਰਾ, ਦੋ ਹੀ ਕਮਰੇ ਆ ਸਾਡੇ। ਤੇ ਜੋ ਕਿ ਆਪਾਂ ਇੱਧਰ ਸਾਰਾ ਖਲਾਰਾ, ਇੱਧਰ ਸਭ ਕੁਛ ਰੱਖਿਆ ਹੋਇਆ। ਮਸ਼ੀਨ ਪੈਕਿੰਗ ਕਰਤੀ ਆ ਜਿਹੜੀ ਦੂਸਰੀ ਆ, ਮਤਲਬ ਕਿ ਐਟੋਮੈਟਿਕ ਮਸ਼ੀਨ। ਤੇ ਬਾਕੀ ਇੱਧਰ ਸੋਫੇ ਸਾਫੇ ਰੱਖੇ ਆ, ਕੱਪੜੇ ਕੁਪੜੇ ਰੱਖੇ ਆ, ਸਾਰੀਆਂ ਅਲਮਾਰੀਆਂ, ਇੱਧਰ ਖਲਾਰਾ ਬਹੁਤ ਜ਼ਿਆਦਾ। ਤੇ ਬਾਕੀ ਆ ਜਿਹੜੀ ਰਸੋਈ ਆ ਸਾਡੀ, ਤੇ ਇਹਦਾ ਵੀ ਬਹੁਤ ਜ਼ਿਆਦਾ ਕੰਮ ਖਰਾਬ ਆ। ਤੇ ਇਹਦੀਆਂ ਸਲਫਾਂ ਸੁਲਫਾਂ ਤੋੜ ਦੇਣੀਆਂ ਕਿਉਂਕਿ ਟੁੱਟੀਆਂ ਪਈਆਂ। ਤੇ ਬਾਕੀ ਸਾਰੀਆਂ ਇੱਧਰੋਂ ਪਾਣੀ ਸਿੰਮਦਾ, ਉੱਥੋਂ ਪਾਣੀ ਆਉਂਦਾ ਵਾ। ਤੇ ਬਹੁਤ ਜ਼ਿਆਦਾ ਘਰ ਦਾ ਕੰਮ ਖਰਾਬ ਆ। ਹੋਦੀ ਵੀ ਟੁੱਟੀ ਆ, ਇਹਨੂੰ ਵੀ ਸਾਰੀ ਤੋੜ ਕੇ, ਮਤਲਬ ਸਾਰੀ ਰਸੋਈ ਨੂੰ ਤੋੜ ਕੇ ਤੇ ਆਪਾਂ ਨਵੀਂ ਰਸੋਈ ਬਣਾਉਣੀ ਆ। ਤੇ ਵੇਖੋ ਕਿਵੇਂ ਬਣਦੀ ਆ ਤੇ ਤੁਹਾਨੂੰ ਬਾਅਦ ਚ ਦਿਖਾਵਾਂਗੇ। ਤੇ ਬਾਕੀ ਮੈਂ ਸੋਚਿਆ ਸੀ ਕਿ ਮੈਂ ਦੀਵਾਲੀ 'ਚ ਮਤਲਬ ਕਿ ਸਫਾਈ ਕਰਾਂ ਤੇ ਆ ਵਿਛਾ ਦਾਂ ਛਾੜੇ ਛੂੜੇ ਜੇ ਸੋਹਣੇ ਜੇ, ਤੇ ਪਰ ਉਹ ਗੱਲ ਨਹੀਂ ਬਣੀ ਕਿਉਂਕਿ ਸਲਫਾਂ ਸਾਰੀਆਂ ਟੁੱਟੀਆਂ ਪਈਆਂ ਤੇ ਹੋਦੀ ਵੀ ਟੁੱਟ ਗਈ ਆ। ਤੇ ਮਤਲਬ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਉੱਧਰੋਂ ਮੀਂਹ ਦਾ ਪਾਣੀ ਆਉਂਦਾ ਵਾ ਸਾਰਾ, ਤੇ ਇੱਥੋਂ ਵੀ ਪਾਣੀ ਆਰਓ ਦਾ ਭਰ ਜਾਂਦਾ ਤੇ ਸਾਰਾ ਇੱਧਰ ਇੱਧਰ ਸਿੰਮਦਾ ਇੱਥੇ ਆਣ ਕੇ। ਤੇ ਮਤਲਬ ਕਿ ਰਸੋਈ ਵੀ ਛੋਟੀ ਆ ਤੇ ਹੁਣ ਦੇਖੋ ਹੁਣ ਰਸੋਈ ਦਾ ਕੀ ਕਰਦੇ ਆ। ਮੇਰਾ ਬਸ ਜੋ ਮਤਲਬ ਕਿ ਜੋ ਚੱਲਣ ਦਿਆ, ਕੀ ਕਹਿੰਦੇ ਨੇ, ਜੋ ਮੇਰੀ ਸੋਚ ਆ, ਜਿਸ ਤਰ੍ਹਾਂ ਵੀ ਮੈਂ ਚਾਹੁੰਦੀ ਹਾਂ, ਮੈਂ ਰਸੋਈ ਉਵੇਂ ਦੀ ਬਣਾਉਣਾ ਚਾਹੁੰਦੀ ਹਾਂ। ਤੇ ਬਹੁਤ ਜ਼ਿਆਦਾ ਖਲਾਰਾ ਹੈ ਤੇ ਆਪਾਂ ਸਾਰੀ ਹੁਣ ਭਾਂਡੇ ਭੁੰਡੇ ਲਾਹ ਲੈਣੇ ਆ। ਤੇ ਇੱਧਰ ਬਾਕੀ ਬਹੁਤ ਖਲਾਰਾ ਹੈ, ਇੱਧਰ ਆਪਾਂ ਸਾਰਾ ਸਾਂਭਤਾ ਸਟੈਂਡ ਸਟੂੰਡ। ਤੇ ਇੱਧਰੋਂ ਆਹ ਵੀ ਲਾਹ ਦੇਣੇ ਆ, ਮਤਲਬ ਟੀਨਾਂ ਜਿਹੀਆਂ ਜਿਹੜੀਆਂ ਪਾਈਆਂ ਨੇ। ਤੇ ਵੇਖੋ ਇੱਥੇ ਲੈਂਟਰ ਪੈਂਦਾ, ਕੀ ਬਣਦਾ ਵਾ। ਹੈਲੋ ਜੀ, ਹਾਂਜੀ, ਰਾਤ ਦਾ ਟਾਈਮ ਆ ਤੇ ਆਪਾਂ ਸਾਰੇ ਵਲੌਗ ਬਣਾ ਕੇ ਦਿਖਾਤੇ ਆ ਤੁਹਾਨੂੰ ਡੇਲੀ ਦੇ, ਜੋ ਦਿਨ, ਮਤਲਬ ਕਿ ਸਾਰੀ ਦਿਹਾੜੀ ਦੇ ਦਿਨ ਦੇ। ਤੇ ਆ ਹੁਣ ਰਾਤ ਦਾ ਵਲੌਗ ਆ। ਤੇ ਸੋ ਆਪਾਂ ਇਸ ਕਰਕੇ ਕੰਮ ਧੰਦੇ ਕਰ ਲਏ ਆ, ਰੋਟੀ ਬਣਾ ਲਈ, ਭਾਂਡੇ ਭੁੰਡੇ ਧੋ ਲਏ ਆ ਤੇ ਬਾਕੀ ਆਪਾਂ ਦਹੀਂ ਜਮਾ ਲਿਆ ਏ। ਤੇ ਬਾਕੀ ਦਹੀਂ ਜਮਾ ਲਿਆ, ਮੇਥਰੇ ਭਿਉਂ ਲਏ ਆ ਗਲਾਸੀ 'ਚ। ਤੇ ਜੋ ਜੋ ਤੁਹਾਨੂੰ ਪਤਾ ਰੂਟੀਨ ਦੇ ਕੰਮ ਹੁੰਦੇ ਆ। ਤੇ ਹੁਣ ਆਪਾਂ ਦੁੱਧ ਗਰਮ ਕਰਨ ਲੱਗੇ ਆ। ਵੈਸੇ ਤਾਂ ਬੱਚੇ ਦੁੱਧ ਨਹੀਂ ਪੀਂਦੇ ਹੁਣ, ਤੇ ਮੈਂ ਦੁੱਧ ਗਰਮ ਕਰਨ ਲੱਗੀ ਆ। ਤੇ ਇੱਧਰ ਰਸੋਈ ਦਾ ਕਾਫੀ ਸਮਾਨ ਅੱਜ ਮੈਂ ਜੋ ਕਿ ਭਾਂਡੇ, ਥਾਲੀਆਂ, ਪਲੇਟਾਂ, ਜੋ ਜੱਗ, ਸਭ ਕੁਛ ਜਿਹੜਾ ਮਤਲਬ ਕਿ ਵਾਧੂ ਸਮਾਨ ਪਿਆ ਸੀ, ਕੋਲੇ ਕਾਲੇ, ਤੇ ਸਾਰਾ ਸਮਾਨ ਮੈਂ ਬੋਰੀ 'ਚ ਪਾ ਕੇ ਤੇ ਸਾਂਭ ਲਏ ਆ ਤੇ ਕਾਫੀ ਜ਼ਿਆਦਾ ਖਲਾਰਾ ਸੀ। ਤੇ ਰਸੋਈ ਇਸ ਟਾਈਮ ਤਾਂ ਸੋਹਣੀ ਲੱਗਣ ਡਈ ਆ, ਪਰ ਬਹੁਤ ਮਤਲਬ ਕਿ ਰਸੋਈ ਦਾ ਕੰਮ ਹੋਣ ਵਾਲਾ ਵਾ। ਰਸੋਈ ਟੁੱਟੀ ਪਈ ਆ ਤੇ ਜੋ ਕਿ ਮੈਂ ਆ ਕਵਰਾਂ ਦੇ ਨਾਲ ਢੱਕੀ ਹੋਈ ਆ ਤੇ ਟੁੱਟੇ ਪਈਆਂ ਸਲਫਾਂ ਸੁਲਫਾਂ ਹੀ, ਹੋਦੀ ਬਹੁਤ ਗੰਦੀ ਇਹਦੀ ਤੇ ਬਹੁਤ ਮੁਸ਼ਕਲ ਭਾਂਡੇ ਧੋਈਦੇ ਆ। ਤੇ ਇੱਥੋਂ ਵੀ ਥੱਲੋਂ ਟੁੱਟੀ ਪਈ ਆ ਤੇ ਆਹ ਜਿਹੜਾ ਫਰਸ਼ ਆ ਕਾਲਾ ਏ ਤੇ ਇੱਥੇ ਵੀ ਟੈਲਾਂ ਟੂਲਾਂ ਲੱਗਣ ਵਾਲੀਆਂ ਆ ਤੇ ਇੱਧਰ ਬਾਹਰ ਟੈਲਾਂ ਲੱਗੀਆਂ, ਸਾਰੇ ਪਾਸੇ ਪੱਥਰ ਲੱਗਾ ਹੋਇਆ ਵਾ। ਤੇ ਬਾਕੀ ਆਹ ਵਾਲਾ ਆਪਣਾ ਰਸੋਈ ਦਾ ਕਾਲਾ ਫਰਸ਼ ਰਹਿ ਗਿਆ। ਤੇ ਦੇਖੋ ਹੁਣ ਇੱਥੇ ਕੀ ਪੱਥਰ ਲਾਉਂਦੇ ਆ ਜਾਂ ਟੈਲਾਂ ਲਾਉਂਦੇ ਆ। ਤੇ ਬਾਕੀ ਕਾਫੀ ਕੰਮ ਜਿਹੜਾ ਹੋਣ ਵਾਲਾ ਆ ਆਪਾਂ ਤੇ ਰਸੋਈ ਨੂੰ ਵਿਹਲੀ ਕਰਨੀ ਆ ਤੇ ਤਾਂ ਜੋ ਇਹਦੀ ਤੋੜ ਭੰਨ ਹੋਣੀ ਆ, ਇਹ ਸਾਰੀਆਂ ਸਲਫਾਂ ਤੋੜਨੀਆਂ ਕਿਉਂਕਿ ਟੁੱਟੀਆਂ ਪਈਆਂ ਸਾਰੀਆਂ, ਇਹ ਵੀ ਤੋੜ ਦੇਣੀਆਂ। ਤੇ ਵੇਖੋ ਹੁਣ ਇਹਦੇ ਵਿੱਚ ਮਤਲਬ ਕਿ ਕੀ ਮੈਂ ਬਣਵਾਉਣੀ ਆ, ਜੋ ਸੋਚਿਆ ਬਣੂਗਾ ਜਾਂ ਨਹੀਂ। ਬਾਕੀ ਇਹਦੇ ਉੱਤੇ ਨਾ ਉਹ ਕੀ ਕਹਿੰਦੇ ਮਿਆਨੀ ਆ ਤੇ ਛੱਤ ਬਹੁਤ ਛੋਟੀ ਆ ਰਸੋਈ ਦੀ ਤੇ ਗਰਮੀ ਬਹੁਤ ਜ਼ਿਆਦਾ ਘੁਟਣ ਹੁੰਦੀ ਆ ਤੇ ਰਸੋਈ ਵੀ ਬਹੁਤ ਜ਼ਿਆਦਾ ਛੋਟੀ ਆ। ਤੇ ਇਸ ਕਰਕੇ ਦੇਖੋ ਮੈਂ ਹੁਣ ਮਤਲਬ ਕਿ ਅਸੀਂ ਕਿਵੇਂ ਕਰਦੇ ਆ ਤੇ ਕੀ ਕਰਦੇ ਆ, ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ, ਮਤਲਬ ਕਿ ਤੁਸੀਂ ਦੇਖਦੇ ਰਿਹਾ ਕਰੋ ਮੇਰੇ ਵਲੋਗ। ਮਿਸਤਰੀ ਲਾਵਾਂਗੇ ਜੋ। ਬਾਕੀ ਸਾਡਾ ਵਿਹੜਾ ਬਹੁਤ ਜ਼ਿਆਦਾ ਸਾਫ਼ ਆ ਕਿਉਂਕਿ ਸਮਾਨ ਸਮੂਨ ਕਾਫੀ ਇੱਥੋਂ ਚੁੱਕਿਆ ਵਾ ਤੇ ਵਿਹਲਾ ਹੋ ਗਿਆ ਵਾ ਵਿਹੜਾ ਤੇ ਕਾਫੀ ਖਲਾਰੇ ਵੀ ਪਏ ਆ ਬਾਕੀ। ਤੇ ਇੱਥੇ ਸੀ ਟੂਟੀ ਨਾਲ ਅਟੈਚ ਮਸ਼ੀਨ ਸੀ ਜੋ ਕਿ ਇੱਥੋਂ ਇਹਨੂੰ ਹਟਾ ਲਈ ਆ ਤੇ ਕਾਫੀ ਜ਼ਿਆਦਾ ਇੱਥੇ ਬਾਹਰ ਤਾਂ ਖਲਾਰੇ ਨਹੀਂ ਹੈਗੇ ਤੇ ਬਹੁਤ ਜ਼ਿਆਦਾ ਖਲਾਰੇ ਆ ਸਾਡੇ ਘਰ ਦੇ ਵਿੱਚ ਤੇ ਜੋ ਕਿ ਸਮਝ ਨਹੀਂ ਆਉਂਦੀ। ਤੇ ਆਹ ਸਾਡਾ ਰੂਮ ਆ ਤੇ ਜੋ ਕਿ ਇੱਕ ਆਹ ਨੀਵਾਂ ਰੂਮ ਆ, ਨੀਵਾਂ ਹੀ ਕਮਰਾ ਤੇ ਮਤਲਬ ਇੱਥੇ ਵੀ ਕਾਲਾ ਫਰਸ਼ ਲੱਗਾ ਹੋਇਆ ਤੇ ਇਹ ਵੀ ਇਸ ਟਾਈਮ ਸਟੋਰ ਦੇ ਤੌਰ ਤੇ ਆਪਾਂ ਕੰਮ ਲੈਣ ਡਏ ਆ ਤੇ ਕਾਫੀ ਜ਼ਿਆਦਾ ਮਤਲਬ ਕਿ ਖਲਾਰਾ ਖਲੂਰਾ ਪਿਆ ਏ ਇੱਥੇ ਤੇ ਕੋਈ ਸਮਝ ਨਹੀਂ ਆਉਂਦੀ। ਸੋਫੇ ਰੱਖੇ ਆ ਬੈੱਡ ਦੇ ਉੱਪਰ ਤੇ ਬਾਕੀ ਹੁਣ ਬਹੁਤ ਜ਼ਿਆਦਾ ਖਲਾਰਾ ਆ, ਸਾਂਭਾਂਗੇ ਸਾਰਾ ਕੰਮ ਕੁਮ ਕਰਕੇ। ਤੇ ਬਾਕੀ ਸਾਡੇ ਸ਼ਹਿਰ 'ਚ ਲੱਗੀ ਜੇ ਰਾਮਲੀਲਾ ਤੇ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਤੇ ਹਾਂਜੀ, ਇਹ ਸੀ ਮੇਰਾ ਦਿਨ ਦਾ ਵਲੋਗ, ਛੋਟਾ ਜਿਹਾ ਜਾਂ ਲੰਬਾ ਇਹ ਨਹੀਂ ਪਤਾ ਹੁਣ ਕਿੱਡਾ ਕੁ ਲੰਬਾ ਹੋਏਗਾ। ਜਿਵੇਂ ਜਿਵੇਂ ਮਤਲਬ ਕਿ ਛੋਟ ਛੋਟ ਵੀਡੀਓ ਮੈਂ ਜੋੜਦੀ ਰਹਿੰਦੀ ਹਾਂ, ਬਣਾਉਂਦੀ ਰਹਿੰਦੀ ਹਾਂ ਵਲੋਗ। ਕਾਫੀ ਦਿਨਾਂ ਦੇ ਆ ਜਿਹੜੇ ਮਤਲਬ ਕਿ ਟਾਈਮ ਨਹੀਂ ਮਿਲਦਾ ਕਿਉਂਕਿ ਦੁਕਾਨ 'ਤੇ ਜਾਣਾ ਪੈਂਦਾ, ਕੰਮ ਬਹੁਤ ਜ਼ਿਆਦਾ ਆ, ਦੁਕਾਨ 'ਤੇ ਜਾਣਾ ਪੈਂਦਾ ਵਾ, ਕੰਮ ਕਰਾਉਣੇ ਪੈਂਦੇ ਆ ਜਾ ਕੇ। ਤੇ ਬਾਕੀ ਹੁਣ ਆਪਾਂ ਕੰਮ ਕੁਮ ਕਾਫੀ ਕਰ ਲਏ ਆ ਤੇ ਬਾਕੀ ਹੁਣ ਆਪਾਂ ਲੱਗੇ ਸੌਣ। ਤੇ ਸੋ ਇਸ ਕਰਕੇ ਸਾਰਿਆਂ ਨੂੰ ਮੇਰੇ ਵੀਡੀਓ ਨੂੰ ਕਰੋ ਲਾਈਕ, ਸਾਰੇ ਜਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤਾਂ ਪਲੀਜ਼ ਸਾਰੇ ਜਣੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। Good night.
ਹਾਂਜੀ, ਇਹ ਸੀ ਮੇਰਾ ਦਿਨ ਦਾ ਵਲੋਗ, ਛੋਟਾ ਜਿਹਾ ਜਾਂ ਲੰਬਾ, ਇਹ ਨਹੀਂ ਪਤਾ ਹੁਣ ਕਿੱਡਾ ਕੁ ਲੰਬਾ ਹੋਏਗਾ। ਜਿਵੇਂ ਜਿਵੇਂ ਮਤਲਬ ਕਿ ਛੋਟ ਛੋਟ ਵੀਡੀਓ ਮੈਂ ਜੋੜਦੀ ਰਹਿੰਦੀ ਹਾਂ, ਬਣਾਉਂਦੀ ਰਹਿੰਦੀ ਹਾਂ। ਵਲੋਗ ਕਾਫੀ ਦਿਨਾਂ ਦੇ ਆ ਜਿਹੜੇ ਮਤਲਬ ਕਿ ਟਾਈਮ ਨਹੀਂ ਮਿਲਦਾ, ਕਿਉਂਕਿ ਦੁਕਾਨ 'ਤੇ ਜਾਣਾ ਪੈਂਦਾ, ਕੰਮ ਬਹੁਤ ਜ਼ਿਆਦਾ ਆ, ਦੁਕਾਨ 'ਤੇ ਜਾਣਾ ਪੈਂਦਾ ਵਾ, ਕੰਮ ਕਰਾਉਣੇ ਪੈਂਦੇ ਆ ਜਾ ਕੇ। ਅਤੇ ਬਾਕੀ ਹੁਣ ਆਪਾਂ ਕੰਮ ਕੁੰਮ ਕਾਫੀ ਕਰ ਲਏ ਆ ਅਤੇ ਬਾਕੀ ਹੁਣ ਆਪਾਂ ਲੱਗੇ ਆ ਸੌਣ। ਅਤੇ ਸੋ ਇਸ ਕਰਕੇ ਸਾਰਿਆਂ ਨੂੰ ਮੇਰੇ ਵੀਡੀਓ ਨੂੰ ਕਰੋ ਲਾਈਕ, ਸਾਰੇ ਜਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਪਲੀਜ਼ ਸਾਰੇ ਨੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। Good night.